ਰੋਲ ਫੁੜੇ ਰੋਲ ਸਰ ਦੇਸ਼ ਦੇ ਕੇਂਦਰੀ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਦਾ ਨੀ ਸਿੰਘ ਮਿੱਟੂ ਜੀ ਨੂੰ ਮਿਲ ਕੇ ਆਇਆ ਮਾਈਕ ਇਤਨਾ ਉੱਪਰ ਕਿਉਂ ਲੈ ਜਾ ਰਹੇ ਹੋ ਯਾਰ ਪਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ ਬੜੀਆਂ ਖੁੱਲ ਕੇ ਗੱਲਾਂ ਹੋਈਆਂ ਔਰ ਦੋ ਜਿਹੜੇ ਇਸ਼ੂ ਸੀ ਕਿ ਮੈਂ ਲੈ ਕੇ ਆਇਆ ਸੀਗਾ ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਮਰਸਰ ਦੇ ਵਿੱਚ ਅਜਾ ਨਾਲਾ ਬਿਲਕੁਲ ਬਾਰਡਰ ਦੇ ਉੱਤੇ ਆ ਔਰ ਦਾਵਿਤਾ ਉਹਦੇ ਨਾਲ ਲੱਗਦਾ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਔਰ ਅਸੀਂ ਅਜ ਨਾਲੇ ਦੇ ਲੋਕ ਜਿਹੜੇ ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗਈ ਸਾਡੇ ਕੋਲ ਕੋਈ ਚੰਗੀਆਂ এডਿਕੇਸ਼ਨ ਸੰਸਥਾਵਾਂ ਨਹੀਂ ਗਈਆਂ ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ ਉਹ ਹੁਣ ਤੱਕ ਬਣ ਨਹੀਂ ਸਕਿਆ ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਦੋਂ ਹਿੰਦ ਪਾਕ ਜਿਹੜਾ ਇੱਕ ਦੇਸ਼ ਸੀਗਾ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲਰਵਾਲ ਕਸਬਾ ਅਲਾ ਸਿੱਖ ਮਦਾਦੀ ਦਾ ਉਹ ਕਸਬਾ ਹੈ ਔਰ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ ਵਪਾਰੀਆਂ ਦਾ ਘਟ ਸੀਗਾ ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ ਅੰਮ੍ਰਿਤਸਰ ਤੋਂ ਅਜਨਾਲਾ ਬੱਲਰਵਾਲ ਰੇਲਵੇ ਲਾਈਨ ਪੜਾਈ ਜਾਵੇ ਤਾਂ ਜੋ ਬਾਰਡਰ ਦੇ ਉੱਤੇ ਅਦਜੋਗ ਲੱ ਸਕੇ ਬਾਰਡਰ ਦੇ ਉੱਤੇ ਬਾਸਮਤੀ ਜਿਹੜੀ 라ਵੀ ਦੇ ਕੰਡੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਹੈ ਸਾਡੀ ਜ਼ਮੀਨ ਜਿਹੜਾ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਹੈ ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਹੈ ਜਿਹੜੀ ਵੀ ਚੀਜ਼ ਅਸੀਂ ਬੀਜਦੇ ਹਾਂ ਸਬਜ਼ੀਆਂ ਪੈਦਾ ਕਰਦੇ ਹਾਂ ਤੇ ਅਸੀਂ ਇਸ ਕਰਕੇ ਮਾਲ ਖਾ ਜਾਂਦੇ ਹਾਂ ਕਿ ਅਸੀਂ ਰੇਲਵੇ ਦੇ ਦਾਈ ਬਲਤ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ ਸੋ ਉਹਨਾਂ ਦੇ ਮੰਨਿਆ ਉਹਨਾਂ ਦੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵਕਿਆਈ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ ਦੇਸ਼ ਦੀ ਸੱਖਿਆ ਦਾ ਸਵਾਲ ਹੈ ਸਾਡੇ ਪੀਐਸਫ ਦੇ ਜਵਾਨ ਪੈਦਾ ਮਿਲਟਰੀ ਫੋਰਸਸ ਸਾਡੀ ਫੌਜ ਜਿਹੜੀ ਹੈ ਉੱਥੇ ਲੱਗੀ ਹੁੰਦੀ ਹੈ ਤਾਂ ਉਹਨਾਂ ਦੇ ਵੀ ਸਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਘੱਟ ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ ਜਦੋਂ ਦੇਸ਼ 'ਤੇ ਲੋਡ ਪੈਂਦੀ ਹੈ ਉਹਨਾਂ ਨੂੰ ਤਾਂ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਅਧਿਯੋਗਾਂ ਨੂੰ ਸਾਡੀ ਐਜੂਕੇਸ਼ਨ ਨੂੰ ਸਾਡੇ ਮੈਡੀਕਲ ਸਹੂਲਤਾਂ ਨੂੰ ਸਾਡੀਆਂ ਸਾਰੀਆਂ ਹੀ ਬਨੇ ਆਦੀ ਲੋੜਾਂ ਨੂੰ ਬੁਖ ਖਾ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ ਉਹ ਗੱਲ ਬੇਦੀ ਉਹਨਾਂ ਨੇ ਮੰਨੀ ਆ। ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਇਹ ਨਾਲੇ ਤਾਂ ਇੱਕ ਕਸਬਾ ਰਮਦਾਸ ਹੈ ਜਿਹੜਾ ਦੇਰ ਬਾਬਾ ਨਾਨਕ ਦੇ ਬਿਲਕੁਲ ਨਾਲ ਹੈ ਕਰਤਾਰਪੁਰ ਸਾਹਿਬ ਦੇ ਬਿਲਕੁਲ ਲੱਗੇ ਆ। ਸਾਡੇ ਮਤਲਬ ਜਿਹੜੇ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਉਹਨਾਂ ਦਾ ਅੰਤਮ ਸਥਾਨ ਹੈ ਉਹਦੇ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ ਉਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟਿਕਣ ਜਾਂਦੇ ਆ ਹੁਣ ਵੀ ਆ 21 22 23 ਦੇ ਲਾਗੇ ਉਹ ਮੇਲਾ ਹੋਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇਰਾ ਬਾਬਾ ਨਾਨਕ ਕੰਮਤ ਸਾਹਿਬ ਰੇਲ ਚੱਲਦੀ ਆ ਉਹਦਾ ਬੰਦਾ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ ਡਿੱਗ ਪਿਆ ਇੱਕ ਸਾਹਬ ਦਾ ਬਿਲਕੁਲ ਇੱਕ ਮੈਂ ਉਹਨਾਂ ਨੂੰ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬੜਾਇਆ ਜਾਵੇ ਉਹ ਵੀ ਉਹਨਾਂ ਨੇ ਸਦਾਨਤਕ ਮਨਜ਼ੂਰੀ ਜਿਹੜੀ ਦਿੱਤੀ ਕਿ ਇਹ ਤਾਂ ਬਣਾਵਾਂਗੇ ਉਹਦੇ ਇਥੋਂ ਤੱਕ ਉਹਨਾਂ ਦੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਗਲੇ 6 ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਕੰਪਲੀਟ ਕਰਾਂਗੇ ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਅਡੇ ਦਾ ਬਾਬਾ ਨਾਨਕ ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ ਕਿਉਂਕਿ ਜਿਹੜੇ ਲੋਕ ਬੰਬਈ ਜਾਂ ਜਿਹੜੇ ਬਾਅਦਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥੂ ਅੰਬਲ ਸਾਹਿਬ ਕਪਤਾਲਪੁਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ ਕਿਉਂਕਿ ਰੇਲ ਦੇ ਦਾ ਬਾਬਾ ਨਾਨਕ ਜਾਂਦੀ ਆ ਤੇ ਇਹਦੇ ਨਾਲ ਇੱਕ ਐਸਸੀ ਕੋਚ ਜਿਹੜਾ ਲਾਇਆ ਜਾਵੇ ਉਹਦੇ ਟਾਈਮ ਜਿਹੜੇ ਆ ਉਹ ਚਾਰ ਟਾਈਮ ਦਿਹਾੜੀ ਤੇ ਜਾਂਦੀ ਉਹਦੇ ਮੈਂ ਟਾਈਮ ਇਹਨਾਂ ਨੂੰ ਕਿਹਾ ਕਿ ਛੇ ਟਾਈਮ ਘਟੋ ਘੱਟ ਜਿਹੜੇ ਉਹ ਕੀਤੇ ਜਾਣ ਔਰ ਇੱਕ ਉਹਦਾ ਵੇਦਕਾ ਬਿਲਕੁਲ ਅਮਸਰ ਬਾਈਪਾਸ ਦੇ ਉੱਤੇ ਆ ਉੱਥੋਂ ਤੱਕ ਉਹ ਟ੍ਰੇਨ ਆਉਂਦੀ ਇੱਕ ਟਾਈਮ ਉਹਦਾ ਅਮਸਰ ਰੇਲਵੇ ਸਟੇਸ਼ਨ ਤੱਕ ਆਉਂਦਾ ਇੱਕ ਮੈਂ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਸਾਦੇ ਤੇ ਸਾਦੇ ਟਾਈਮ ਜਿਹੜਿਆ ਉਹਨੂੰ ਅਮਸਰ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ ਦੂਜੀਆਂ ਦੂਜੇ ਸੂਬਿਆਂ ਦੀ ਬਾਅਦ ਜਾਣ ਲਈ ਟ੍ਰੇਨਾਂ ਫੜਨੀਆਂ ਉਹ ਲੋਕਾਂ ਨੂੰ ਸਿੱਧਾ ਹੈ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਤੁਸੀਂ ਸਾਡੀ ਮੰਗ ਹੈ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕੋ ਖੜੋ ਹੋ ਜਾਂਦੀ ਹੈ ਸੋ ਇਹ ਮੰਗਾ ਮੈਂ ਲੈ ਕੇ ਆਇਆ ਸੀਗਾ ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਆ ਉਹਨਾਂ ਨੇ ਮੈਂ ਵੀ ਦੱਸਿਆ ਕਿ ਬੀਤੇ ਕੱਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਜੇ ਦੀਆ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਘਰ ਆ ਉਹਦੇ ਚਾਰ ਸਵੇਰੇ ਸ਼ਹਿਰ ਦੇ ਚਾਰ ਜਿਹੜੇ ਗੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਂਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਆ ਉਹ ਅੱਜ ਬਿੱਟੂ ਜੀ ਦੇ ਮਲਾਂਚ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਹਿਆ ਕਿ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ ਸੋ ਮੈਂ ਸਮਝਦਾ ਕਿ ਅਸੀਂ ਅਜ ਨਾਲੇ ਵਾਲੇ ਸਾਡੇ ਸਾਦਾ ਡੇਰਾ ਬਾਬਾ ਨਾਨਕ ਗਰਦਾਸਪੁਰ ਸਾਦਾ ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦਾ ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਆ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਕਿੰਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜੜੀਆਂ ਮੰਗੀਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ ਧੰਨਵਾਦ ਕਰਦਾ ਕਿ ਉਹਦਾ ਪੂਰੇ ਗੌਰ ਦੇ ਨਾਲ ਸੁਣੀਆਂ ਦੋ ਜਲਦੀ ਇਹਨਾਂ ਮੰਗਾਂ ਜਿਹੜਾ ਉਹ ਪੂਰਾ ਕਰਦਾ ਦਲੀਵਾਲ ਜੀ ਇੱਕ ਰਾਜਨੀਤਿਕ ਪਸ਼ਨ ਪੁੱਛਣਾ ਚਾਹਣਗੇ ਆਪ